ਕੂੜ ਨਖੁੱਟੇ ਨਾਨਕਾ ਉੜਕ ਸੱਚ ਰਹੀ। ਦੇਖੋ, ਗਿਆਨੀ ਹਰਪ੍ਰੀਤ ਜੀ ਜਿਹੜੇ ਉਸ ਸਮੇਂ ਜਥੇਦਾਰ ਸੀ, ਉਹ ਫਸੀਲ ਤੋਂ ਖੜੇ ਹੋ ਕੇ ਉਹਨਾਂ ਨੇ Akali Dal ਦੀ ਲੀਡਰਸ਼ਿਪ ਨੂੰ ਆਪ ਤਲਬ ਕੀਤਾ, ਆਪ ਧਾਰਮਿਕ ਸਜ਼ਾ ਸੁਣਾਈ। ਉਸ ਤੋਂ ਬਾਅਦ ਹੁਕਮਨਾਮੇ ਦੇ ਵਿੱਚ ਇੱਕ ਮੱਦ ਹੈ, ਉਹਦੇ 'ਚ ਆਪ ਲਿਖਿਆ ਕਿ ਜਿਹੜਾ ਵੱਖਰਾ ਧੜਾ ਹੈ ਉਹ ਆਪਦਾ ਚੁੱਲ੍ਹਾ ਸਮੇਟੇ ਤੇ Akali Dal ਦੀ ਮਜ਼ਬੂਤੀ ਲਈ ਗੱਲ ਕਰੇ। ਨੀਚੇ ਗਿਆਨੀ ਹਰਪ੍ਰੀਤ ਦੇ ਦਸਤਖਤ ਨੇ। ਹੁਣ ਗਿਆਨੀ ਜੀ ਆਪ ਹੀ ਅਕਾਲ ਤਖਤ ਦੇ ਜਥੇ, ਉਸ ਸਮੇਂ ਅਕਾਲ ਤਖਤ ਦੀ ਫਸੀਲ ਤੋਂ ਖੜੇ ਨੇ ਬਤੌਰ ਦਮਦਮਾ ਸਾਹਿਬ ਦੇ ਜਥੇਦਾਰ ਦੇ, ਆਪ ਹੀ ਹੁਕਮ ਸੁਣਾ ਰਹੇ ਨੇ, ਆਪ ਹੀ ਉਹਦੀ ਪਾਲਣਾ ਨਹੀਂ ਕਰ ਰਹੇ। ਅਕਾਲ ਤਖਤ ਸਾਹਿਬ ਨੂੰ ਸਿਰਫ ਤੇ ਸਿਰਫ ਆਪਣੇ ਨਿੱਜੀ ਮਫਾਦਾਂ ਲਈ ਇਹ ਲੋਕਾਂ ਨੇ ਵਰਤਿਆ, ਸ਼੍ਰੋਮਣੀ Akali Dal ਨੂੰ ਨੁਕਸਾਨ ਪਹੁੰਚਾਉਣ ਦੇ ਲਈ। ਪਰ ਸ਼੍ਰੋਮਣੀ Akali Dal ਇਹ ਤਾਂ ਗੁਰੂ ਸਾਹਿਬ ਦੀ ਵਰਸਾਈ ਪਾਰਟੀ ਹੈ, ਤਕੜੇ ਹੋ ਕੇ ਖੜੇ ਆ, ਕੋਈ ਫਰਕ ਨਹੀਂ ਪੈਂਦਾ। ਦੁੱਖ ਇਸ ਗੱਲ ਦਾ ਹੈ ਕਿ ਗਿਆਨੀ ਹਰਪ੍ਰੀਤ ਜੀ, ਜਿਨ੍ਹਾਂ ਦੇ ਆਪ ਦੋ ਦਸੰਬਰ ਵਾਲੇ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੇ ਦਸਤਖਤ ਸੀ, ਉਹ ਆਪ ਉਹਨੂੰ ਮੰਨਣ ਤੋਂ ਮੁਨਕਰ ਹੋ ਚੁੱਕੇ ਨੇ, ਉਹ ਆਪ ਉਸ ਹੁਕਮਨਾਮੇ ਤੋਂ ਭਗੌੜੇ ਨੇ ਤੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਾਲ ਕੇ ਉਹ ਸੋਚਣ ਕਿ ਜੀ ਮੈਂ Akali Dal ਹਾਂ। ਸ਼੍ਰੋਮਣੀ Akali Dal ਇੱਕੋ ਹੈ, ਇਲੈਕਸ਼ਨ ਕਮਿਸ਼ਨ ਇੱਕੋ ਸ਼੍ਰੋਮਣੀ Akali Dal ਨੂੰ ਐਕਨੋਲਜ ਕਰਦਾ ਹੈ। ਜਿਹੜੇ ਦਫ਼ਤਰ 'ਚ ਤੁਸੀਂ ਬੈਠੇ ਹੋ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਇਹ ਜਿਹੜੇ ਅੱਜ ਲੋਕ ਇਹ ਗੱਲਾਂ ਕਰਦੇ ਨੇ, ਇਹ ਕਹਿੰਦੇ ਜੀ ਅਸੀਂ ਪੰਦਰਾਂ ਲੱਖ ਮੈਂਬਰ ਹੈ, ਉਹ ਪੰਦਰਾਂ ਲੱਖਾਂ ਦਾ ਪਾਰਟੀ ਨੂੰ ਤਾਂ ਕੋਈ ਚੰਦਾ ਆਇਆ ਨਹੀਂ, ਦੱਸੋ ਫਿਰ ਡੇਢ ਕਰੋੜ ਕੌਣ ਖਾ ਗਿਆ? ਜੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਦਸ ਰੁਪਏ ਤੋਂ ਬਿਨਾਂ ਮੈਂਬਰ ਹੀ ਨਹੀਂ ਬਣ ਸਕਦੇ, ਫਿਰ ਉਹ ਵੱਖਰਾ Akali Dal ਕਿੱਦਾਂ ਹੋਇਆ?
ਤੁਸੀਂ ਕਹਿ ਰਹੇ ਹੋ ਵੀ ਮਾਨਤਾ ਪ੍ਰਾਪਤ ਨਹੀਂ ਹੈ, ਉੱਥੇ giani harpreet singh ਦੀ ਪ੍ਰਧਾਨ ਬਣਦੇ ਨੇ, ਉਸ ਤੋਂ ਬਾਅਦ ਬੜਾ ਗਰਜ ਕੇ ਬੋਲੇ ਸੀ, ਕਹਿੰਦੇ ਅਸੀਂ ਤਾਂ ਚੋਣ ਨਿਸ਼ਾਨ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ।
ਕਿਸੇ ਦੇ ਖਿਆਲ ਲਿਆ ਨਾ ਤਾਂ ਦਫ਼ਤਰ ਤੇ ਕਬਜ਼ਾ ਹੋ ਜਾਣਾ, ਨਾ ਚੋਣ ਨਿਸ਼ਾਨ ਤੇ ਕਬਜ਼ਾ ਹੋ ਜਾਣਾ। ਦੇਸ਼ ਸੰਵਿਧਾਨ ਨਾਲ ਚੱਲਦਾ, ਪਾਰਟੀਆਂ ਸੰਵਿਧਾਨ ਨਾਲ ਚੱਲਦੀਆਂ ਨੇ। ਔਰ ਸ਼੍ਰੋਮਣੀ Akali Dal ਨੇ ਜਿਹੜੀ ਭਰਤੀ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੋਂ ਬਾਅਦ ਇੱਕ ਫਾਈਨ ਬੈਲੈਂਸ ਬਣਾ ਕੇ ਕੀਤੀ ਹੈ। ਉਸ ਸਮੇਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਉਸ ਭਰਤੀ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਨੇ ਭਰਤੀ ਲਈ ਅਬਜ਼ਰਵਰਾਂ ਦੀ ਡਿਊਟੀਆਂ ਲਾਈਆਂ ਅਲੱਗ-ਅਲੱਗ ਸੂਬੇ 'ਚ, ਉਹ ਚੰਗੀ ਦਿਸ਼ਾ ਵੱਲ ਰੱਖਿਆ ਕਦਮ ਹੈ। ਇਹ ਲੋਕ ਅੱਜ ਕੁਝ ਵੀ ਕਹਿਣ, ਇਹ ਕਿਤੇ ਸਟੈਂਡ ਨਹੀਂ ਕਰਦੇ। ਹਾਂ, ਲੋਕਾਂ ਨੂੰ ਦਿਖਾਉਣ ਦੇ ਲਈ, ਕੰਨ ਰਸ ਦੇਣ ਦੇ ਲਈ ਕਿ ਜੀ ਅਸੀਂ ਦਫ਼ਤਰ ਤੇ ਕਬਜ਼ਾ ਕਰ ਲਾਂਗੇ, ਅਸੀਂ ਸਿੰਪਲ ਤੇ ਕਹਿੰਦੇ ਨੇੜੇ ਤੇੜੇ ਵੀ ਨਹੀਂ। ਤੁਸੀਂ ਪਾਰਟੀ ਦੇ ਜਦੋਂ ਮੈਂਬਰ ਹੀ ਨਹੀਂ ਤਾਂ ਬਾਹਰਲਾ ਬੰਦਾ ਆ ਕੇ, ਹੁਣ ਮੰਨ ਲਓ ਆਪਣਾ ਘਰ ਹੈ, ਆਪਣੇ ਘਰ ਦੇ ਵਿੱਚ ਆ ਕੇ ਘਰ ਦੇ ਵਿਚਲਾ ਬੰਦਾ ਤਾਂ ਕੁਝ ਕਵੇ ਤਾਂ ਕਵੇ, ਜਿਹੜਾ ਬਾਹਰਲਾ ਬੰਦਾ ਜਿਹਦਾ ਘਰ ਨਾਲ ਕੋਈ ਸਰੋਕਾਰ ਹੀ ਨਹੀਂ, ਉਹ ਕਵੇ ਜੀ ਘਰ ਮੇਰਾ ਮੈਂ ਕਬਜ਼ਾ ਕਰਨਾ, ਉਹਨੂੰ ਕਾਨੂੰਨ ਕਿੱਦਾਂ ਮੰਨ ਲੂ?
ਕਿੰਨੇ ਦਹਾਕੇ ਲਾਂਗੇ ਬੰਦੀ ਸਿੰਘ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਹਾਲਾਂਕਿ ਸਜ਼ਾਵਾਂ ਪੂਰੀਆਂ ਹੋ ਗਈਆਂ। ਤੁਹਾਡੀ ਵੀ ਸਰਕਾਰ ਰਹੀ ਆ, ਉਸ ਸਮੇਂ ਕਿਉਂ ਕਾਰਵਾਈ ਨਹੀਂ ਕੀਤੀ ਗਈ, ਕਿਉਂ ਗੁਹਾਰ ਨਹੀਂ ਲਗਾਈ ਗਈ ਬੰਦੀ ਸਿੰਘ ਛੱਡੋ?
ਬੰਦੀ ਸਿੰਘਾਂ ਲਈ ਜਿੰਨਾ ਕੰਮ ਕੀਤਾ ਉਹ ਸ਼੍ਰੋਮਣੀ Akali Dal ਦੀ ਸਰਕਾਰ ਨੇ ਕੀਤਾ। ਸ਼੍ਰੋਮਣੀ Akali Dal ਦੀ ਸਰਕਾਰ 'ਚ ਹੀ ਦੇਸ਼ ਦੇ ਕੋਨੇ-ਕੋਨੇ ਦੀਆਂ ਜੇਲ੍ਹਾਂ ਤੋਂ ਬੰਦੀ ਸਿੰਘਾਂ ਨੂੰ ਪੰਜਾਬ ਜਾਂ ਨੇੜਲੀਆਂ ਜੇਲ੍ਹਾਂ 'ਚ ਲਿਆਂਦਾ। ਔਰ ਜਦੋਂ ਦੋ ਹਜ਼ਾਰ ਬਾਰਾਂ 'ਚ ਸ਼੍ਰੋਮਣੀ Akali Dal ਦੀ ਸਰਕਾਰ ਨੇ ਰਿਪੀਟ ਕੀਤਾ ਤਾਂ ਉਸ ਸਮੇਂ ਤੁਸੀਂ ਦੇਖੋ ਵੀ ਹਲੇ ਸਰਕਾਰ ਬਣੀ ਨੂੰ ਸਿਰਫ ਦਸ ਦਿਨ ਹੋਏ ਸੀ ਤੇ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਹੁਕਮ ਆ ਗਏ ਸੀ। ਤਾਂ ਕਿਹਨੇ ਸਟੈਂਡ ਲਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਲਿਆ। ਰਾਸ਼ਟਰਪਤੀ ਤੱਕ ਮਰਸੀ ਪਟੀਸ਼ਨ ਫਾਈਲ ਕੀਤੀ। ਉਹ ਫਾਂਸੀ ਨੂੰ ਉਦੋਂ ਸ਼੍ਰੋਮਣੀ Akali Dal ਦੀ ਸਰਕਾਰ ਨੇ ਰੁਕਵਾਇਆ ਔਰ ਅੱਜ ਤੱਕ ਤੇਰਾਂ ਸਾਲ ਹੋ ਗਏ ਉਹ ਰੁਕੀ ਹੋਈ ਹੈ। ਇਹ ਸ਼੍ਰੋਮਣੀ Akali Dal ਇਹ ਖੇਤਰੀ ਪਾਰਟੀ ਸੀ। ਦਵਿੰਦਰਪਾਲ ਭੁੱਲਰ ਸਾਹਿਬ ਹੋਣ, ਇਹਨਾਂ ਨੂੰ ਪੈਰੋਲ ਕਿਹਨੇ ਦੇਣੀ ਸ਼ੁਰੂ ਕੀਤੀ ਹੈ? ਗੁਰਦੀਪ ਖੇੜਾ ਜੀ ਹੋਣ, ਬੰਦੀ ਸਿੰਘਾਂ ਨੂੰ ਜਿਹੜੀ ਪੈਰੋਲ ਕਿਹਨੇ ਦੇਣੀ ਸ਼ੁਰੂ ਕੀਤੀ? Akali Dal ਦੀ ਸਰਕਾਰ ਨੇ ਦੇਣੀ ਸ਼ੁਰੂ ਕੀਤੀ। ਸੋ ਸ਼੍ਰੋਮਣੀ Akali Dal ਅਸੀਂ ਕੋਈ ਲੋਕਾਂ ਵਾਂਗੂ ਪਾਰਟੀ ਨਹੀਂ ਹੈ ਕਿ ਮੁੱਦਾ ਇਲੈਕਸ਼ਨ ਵੇਲੇ ਚੱਕਿਆ। ਸ਼੍ਰੋਮਣੀ Akali Dal ਨੇ ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕੀਤਾ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਦੀ ਪੁਰਾਣੀ ਅਤੇ ਪੰਥਕ ਪਾਰਟੀ ਆਖੀ ਜਾਣ ਵਾਲੀ ਸ਼੍ਰੋਮਣੀ Akali Dal ਦੇ ਹੁਣ ਦੋ ਟੋਟੇ ਹੋ ਚੁੱਕੇ ਨੇ। ਜੀ ਹਾਂ, ਬਿਲਕੁਲ, ਇੱਕ ਨਵਾਂ ਬਣਿਆ ਜਿਸ ਦੀ ਪ੍ਰਧਾਨਗੀ giani harpreet singh ਕਰ ਰਹੇ ਨੇ ਤੇ ਇੱਕ ਜਿਹੜਾ ਸ਼੍ਰੋਮਣੀ akali dal badal ਹੈ ਜਿਸ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਤਾਂ ਪਰ ਨਵੇਂ Akali Dal ਦੀ ਸਿਰਜਣਾ ਕਿਉਂ ਕੀਤੀ ਗਈ? ਕੀ giani harpreet singh ਦਾ ਮਕਸਦ ਪ੍ਰਧਾਨ ਬਣਨਾ ਸੀ ਜਾਂ ਫਿਰ ਇਹ ਸਾਰਾ ਕੁਝ ਜੋ ਵੀ ਹੋਇਆ ਸੋਚੀ ਸਮਝੀ ਸਾਜ਼ਿਸ਼ ਸੀਗੀ? ਸੋ ਇਸ ਪੂਰੇ ਵਿਸ਼ੇ ਨੂੰ ਲੈ ਕੇ ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਅਤੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ Nirpakh Post ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਵਿਵੇਕ, ਬਹੁਤ ਧੰਨਵਾਦ।
ਭਾਜੀ, ਲੱਗਦਾ ਕੀ ਹੈ ਜਿਸ ਤਰੀਕੇ ਦੇ ਨਾਲ ਜਮਾ ਕਹਿ ਲਓ ਕਿ ਅਚਾਨਕ ਪੂਰੀ ਕਾਇਆ ਪਲਟ ਗਈ, ਕਹਿੰਦੇ ਪ੍ਰਧਾਨ ਜਿਹੜਾ ਆ giani harpreet singh ਹੀ ਹੋਣਾ ਚਾਹੀਦਾ?
ਦੇਖੋ, ਮੈਂ ਪਹਿਲਾਂ ਵਿਵੇਕ ਤੁਹਾਨੂੰ ਦਰੁਸਤ ਕਰਦੇ ਜਿਹੜੀ ਗੱਲ ਤੁਸੀਂ ਕਹੀ ਕਿ ਜੀ ਸ਼੍ਰੋਮਣੀ Akali Dal ਦੇ ਦੋ ਟੋਟੇ ਹੋ ਗਏ, ਇਹ ਬਿਲਕੁਲ ਫੈਕਚੁਅਲੀ ਇਨਕਰੈਕਟ ਗੱਲ ਤੁਸੀਂ ਕਹਿ ਰਹੇ ਹੋ। ਸ਼੍ਰੋਮਣੀ Akali Dal ਇੱਕ ਸੌ ਚਾਰ ਸਾਲ ਪੁਰਾਣਾ ਇਤਿਹਾਸ ਹੈ, ਕੁਰਬਾਨੀਆਂ ਵਾਲੀ ਪਾਰਟੀ ਹੈ, ਇਹਦੇ ਦੋ ਟੋਟੇ ਤੁਸੀਂ ਕਿੱਦਾਂ ਕਹਿ ਸਕਦੇ ਹੋ? ਜਿਹੜੇ ਲੋਕ ਅੱਜ ਪੰਜ ਸੱਤ ਬੰਦੇ ਨੇ, ਹੁਣ ਤੁਹਾਨੂੰ ਇੱਕ ਗੱਲ ਸਮਝਣੀ ਪਊਗੀ ਕਿ ਸ਼੍ਰੋਮਣੀ Akali Dal ਆਏ ਪੰਜ ਸਾਲ ਬਾਅਦ ਆਪਣੀ ਮੈਂਬਰਸ਼ਿਪ ਡਰਾਈਵ ਚਲਾਉਂਦਾ, ਮਤਲਬ ਨਵੇਂ ਸਿਰੇ ਤੋਂ ਭਰਤੀ ਕਰਦੇ ਆ, ਭਰਤੀ ਕਰਕੇ ਡੈਲੀਗੇਟ ਬਣਦੇ ਨੇ, ਫਿਰ ਪ੍ਰਧਾਨ ਦੀ ਚੋਣ ਹੁੰਦੀ ਹੈ, ਇਸ ਤਰੀਕੇ ਚੱਲਦਾ। ਇਹ ਜਿਹੜੀ ਪੰਜ ਸਾਲ ਬਾਅਦ ਪ੍ਰਕਿਰਿਆ ਹੁੰਦੀ ਹੈ, ਜਿਹੜੇ ਬੰਦੇ ਅੱਜ ਵੱਖਰਾ ਧੜਾ ਲਾ ਕੇ ਬੈਠੇ ਨੇ, ਇਹ ਇਹ ਚੋਣ ਹੋਣ ਤੋਂ ਪਹਿਲਾਂ ਹੀ ਪਾਰਟੀ ਚੋਂ ਕੱਢੇ ਜਾ ਚੁੱਕੇ ਨੇ। ਸੋ ਟੈਕਨੀਕਲੀ ਉਹ ਪਾਰਟੀ ਦਾ ਹਿੱਸਾ ਹੀ ਹੈ ਨਹੀਂ। ਸ਼੍ਰੋਮਣੀ Akali Dal ਨੇ ਉਹ ਤੋਂ ਬਾਅਦ ਆਪਣੀ ਮੈਂਬਰਸ਼ਿਪ ਡਰਾਈਵ ਕੀਤੀ, ਇਹ ਪੰਜੇ ਸੱਤੇ ਬੰਦੇ ਉਹਦਾ ਹਿੱਸਾ ਨਹੀਂ ਰਹੇ। ਸ਼੍ਰੋਮਣੀ Akali Dal ਦੇ ਡੈਲੀਗੇਟ ਬਣੇ ਪੰਜ ਸੌ ਚਾਲੀ, ਇਹ ਫਿਰ ਇਹਨਾਂ ਦਾ ਉਹਦੇ 'ਚ ਕੋਈ ਯੋਗਦਾਨ ਨਹੀਂ ਰਿਹਾ। ਉਹ ਤੋਂ ਬਾਅਦ ਬਾਰਾਂ ਅਪ੍ਰੈਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡੈਮੋਕ੍ਰੈਟਿਕਲੀ ਪ੍ਰਧਾਨ ਚੁਣ ਲਿਆ ਗਿਆ। ਸੋ ਪਾਰਟੀ ਤਾਂ ਇੰਟੈਕਟ ਖੜੀ ਹੈ। ਆਪਾਂ ਇਹ ਗੱਲਾਂ ਕਰੀਏ ਕਿ ਜੀ ਸ਼੍ਰੋਮਣੀ Akali Dal ਦੋ ਫਾੜ ਹੋ ਗਿਆ, ਦੋ ਟੋਟੇ ਹੋ ਗਏ, ਇਹ ਬਿਲਕੁਲ ਗਲਤ ਹੈ। ਸ਼੍ਰੋਮਣੀ Akali Dal ਬਿਲਕੁਲ ਮਜ਼ਬੂਤੀ ਦੇ ਨਾਲ, ਸਾਰੀ ਲੀਡਰਸ਼ਿਪ ਇੰਟੈਕਟ, ਸਾਰੇ ਵਰਕਰ, ਇਹ ਤਾਂ ਸਮੂਹ ਹੈ, ਪੰਥ ਪੰਜਾਬ ਦੇ ਮੁੱਦਿਆਂ ਦਾ, ਸੰਘਰਸ਼ਾਂ ਦਾ ਸੁਮੇਲ ਹੈ। ਜਥੇਬੰਦੀ ਬਿਲਕੁਲ ਨਵੇਂ ਤਰੀਕੇ ਦੇ ਨਾਲ ਨਵੇਂ ਸਿਰੇ ਤੋਂ ਬਣੀ ਹੈ। ਜਿਹੜੇ ਬੰਦੇ ਬਾਹਰ ਸੀ ਉਹ ਪਹਿਲਾਂ ਹੀ ਬਾਹਰ ਨੇ, ਉਹ ਪਾਰਟੀ ਦਾ ਹਿੱਸਾ ਨਹੀਂ। ਉਹ ਅੱਜ ਕੀ ਕਰਦੇ ਫਿਰਦੇ ਨੇ? ਹਾਂ, ਇੱਕ ਮਨ ਨੂੰ ਠੇਸ ਜ਼ਰੂਰ ਪਹੁੰਚਦੀ ਹੈ, ਉਹ ਕਿਸ ਗੱਲ ਤੇ ਕਿ ਜਦੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਸਾਹਿਬ ਦਾ ਆਦੇਸ਼ ਆਉਂਦਾ, ਉਹਦੇ ਲਈ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕੂੜ ਨਖੁੱਟੇ ਨਾਨਕਾ ਉੜਕ ਸੱਚ ਰਹੀ।
ਆਦੇਸ਼ ਆਉਂਦਾ,
ਦੇਖੋ, ਗਿਆਨੀ ਹਰਪ੍ਰੀਤ ਜੀ ਜਿਹੜੇ ਉਸ ਸਮੇਂ ਜਥੇਦਾਰ ਸੀ, ਉਹ ਫਸੀਲ ਤੋਂ ਖੜੇ ਹੋ ਕੇ ਉਹਨਾਂ ਨੇ Akali Dal ਦੀ ਲੀਡਰਸ਼ਿਪ ਨੂੰ ਆਪ ਤਲਬ ਕੀਤਾ, ਆਪ ਧਾਰਮਿਕ ਸਜ਼ਾ ਸੁਣਾਈ। ਉਸ ਤੋਂ ਬਾਅਦ ਹੁਕਮਨਾਮੇ ਦੇ ਵਿੱਚ ਇੱਕ ਮੱਦ ਹੈ, ਉਹਦੇ 'ਚ ਆਪ ਲਿਖਿਆ ਕਿ ਜਿਹੜਾ ਵੱਖਰਾ ਧੜਾ ਉਹ ਆਪਦਾ ਚੁੱਲ੍ਹਾ ਸਮੇਟੇ ਤੇ Akali Dal ਦੀ ਮਜ਼ਬੂਤੀ ਲਈ ਗੱਲ ਕਰੇ।
ਹਾਂ,
ਨੀਚੇ ਗਿਆਨੀ ਹਰਪ੍ਰੀਤ ਦੇ ਦਸਤਖਤ ਨੇ। ਹੁਣ ਗਿਆਨੀ ਜੀ ਆਪ ਹੀ ਅਕਾਲ ਤਖਤ ਦੇ ਜਥੇ, ਉਸ ਸਮੇਂ ਅਕਾਲ ਤਖਤ ਦੀ ਫਸੀਲ ਤੋਂ ਖੜੇ ਨੇ ਬਤੌਰ ਦਮਦਮਾ ਸਾਹਿਬ ਦੇ ਜਥੇਦਾਰ ਦੇ, ਆਪ ਹੀ ਹੁਕਮ ਸੁਣਾ ਰਹੇ ਨੇ, ਆਪ ਹੀ ਉਹਦੀ ਪਾਲਣਾ ਨਹੀਂ ਕਰ ਰਹੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਅਕਾਲ ਤਖਤ ਸਾਹਿਬ ਨੂੰ ਸਿਰਫ ਤੇ ਸਿਰਫ ਆਪਣੇ ਨਿੱਜੀ ਮੁਫਾਦਾਂ ਲਈ ਇਹ ਲੋਕਾਂ ਨੇ ਵਰਤਿਆ, ਸ਼੍ਰੋਮਣੀ Akali Dal ਨੂੰ ਨੁਕਸਾਨ ਪਹੁੰਚਾਉਣ ਦੇ ਲਈ। ਪਰ ਸ਼੍ਰੋਮਣੀ Akali Dal ਇਹ ਤਾਂ ਗੁਰੂ ਸਾਹਿਬ ਦੀ ਵਰਸਾਈ ਪਾਰਟੀ ਹੈ, ਤਕੜੇ ਹੋ ਕੇ ਖੜੇ ਆ, ਕੋਈ ਫਰਕ ਨਹੀਂ ਪੈਂਦਾ।
ਸੋ ਬਿਲਕੁਲ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਹੀ ਕਹਿ ਲਓ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ, ਬਾਗੀ ਤੇ ਤਾਗੀ ਜਿਹੜੇ ਨੇ ਚੁੱਲ੍ਹਾ ਸਮੇਟਣ, ਸ਼੍ਰੋਮਣੀ Akali Dal ਦੇ ਅੱਗੇ ਵਧਾਉਣ ਦੇ ਲਈ ਕੰਮ ਕਰਨ, ਪੰਥਕ ਕਾਰਜਾਂ ਨੂੰ ਜਿਹੜਾ ਆ ਪਹਿਲ ਦੇਣ। ਇਸ ਨੂੰ ਲੈ ਕੇ ਗੱਲ ਉਹਦੇ ਵਿੱਚ ਕੁਝ ਵੀ ਨਹੀਂ ਲਿਖੀ ਸੀ ਕਿ ਵੀ ਸ਼੍ਰੋਮਣੀ Akali Dal ਦੀ ਦੋ ਪਾਸੇ ਵੰਡ ਹੋਣੀ ਚਾਹੀਦੀ ਹੈ ਜਾਂ ਫਿਰ ਨਵਾਂ ਸ਼੍ਰੋਮਣੀ Akali Dal ਬਣੇ, ਇਹ ਗੱਲ ਉਸ ਦੇ ਵਿੱਚ ਲਿਖੀ ਨਹੀਂ ਸੀਗੀ। ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹੈ ਵੀ ਉਹਨਾਂ ਦੇ ਵੱਲੋਂ ਕਿਉਂ ਕੀਤਾ ਗਿਆ? ਵੀ ਲੱਗਦਾ ਵੀ ਇਹ ਪੂਰੀ ਸੋਚੀ ਸਮਝੀ ਸਾਜ਼ਿਸ਼ ਸੀ ਕਿ giani harpreet singh ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਗਲਤ ਇਸਤੇਮਾਲ ਕੀਤਾ, ਆਪਣੇ ਅਹੁਦੇ ਦਾ ਗਲਤ ਇਸਤੇਮਾਲ?
ਹੰਡਰਡ ਪਰਸੈਂਟ। ਇਹ ਤਾਂ ਦੁਨਿਆਵੀ ਅਦਾਲਤ ਦੇ ਵਿੱਚ ਵੀ ਨਹੀਂ ਹੁੰਦਾ। ਕਦੇ ਤੁਸੀਂ ਸੁਣਿਆ ਵੀ ਦੁਨਿਆਵੀ ਅਦਾਲਤ ਦੇ ਵਿੱਚ ਵੀ, ਇਹ ਤਾਂ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਐਡਾ ਮਹਾਨ ਸਥਾਨ ਹੈ, ਦੁਨਿਆਵੀ ਅਦਾਲਤ ਦੇ ਵਿੱਚ ਵੀ ਜੇ ਦੋ ਭਰਾ ਮੁਕੱਦਮਾ ਲੈ ਕੇ ਕਚਹਿਰੀ 'ਚ ਚਲੇ ਜਾਣ, ਮੰਨ ਲਓ ਫਰਜ਼ ਕਰ ਲਓ ਜ਼ਮੀਨ ਦਾ ਹੀ ਮੁਕੱਦਮਾ, ਕਿ ਜੱਜ ਸਾਹਿਬ ਕਹਿ ਦਿੰਦੇ ਵੀ ਦੋਨੋਂ ਪਾਸੇ ਹੋ, ਹੁਣ ਮੈਂ ਜ਼ਮੀਨ ਦੀ ਮਾਲਕੀ ਚਾਹੂੰਗਾ। ਸੋ ਗਿਆਨੀ ਹਰਪ੍ਰੀਤ ਜੀ ਨੇ ਉਸ ਸਮੇਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਪਹੁੰਚਾਈ, ਅਕਾਲ ਤਖਤ ਸਾਹਿਬ ਦਾ ਰਾਜਨੀਤੀਕਰਨ ਉੱਥੇ ਕੀਤਾ ਗਿਆ। ਉਸ ਹੁਕਮਨਾਮੇ ਜ਼ਰੀਏ ਜੋ ਉਹਨਾਂ ਦੇ ਅੰਦਰ ਪ੍ਰਧਾਨ ਬਣਨ ਦੀ ਇੱਕ ਇੱਛਾ ਸੀ ਉਹਨੂੰ ਜਗਜ਼ਾਹਿਰ ਕੀਤਾ। ਨਹੀਂ ਜੇ ਤੁਸੀਂ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਹੁਕਮਨਾਮਾ ਵੀ ਦੇਖੋਗੇ, ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਨੇ ਪਾਰਟੀ ਨੂੰ ਇੱਕ ਕਿਹਾ।
ਇੱਕ ਕਿਹਾ
ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਤੋਂ ਵੱਖਰਾ ਹੋਇਆ ਜਿਹੜਾ ਧੜਾ ਉਹ ਆਪਣਾ ਚੁੱਲ੍ਹਾ ਸਮੇਟੇ। ਮਤਲਬ Akali Dal ਤਾਂ ਖੜਾ ਹੈ, ਪਾਰਟੀ ਤਾਂ ਹੈ, ਜਿਹੜਾ ਵੱਖਰਾ ਧੜਾ ਉਹ ਆਪਣਾ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ Akali Dal ਦੀ ਚੜ੍ਹਦੀ ਕਲਾ ਲਈ ਕੰਮ ਕਰੇ।
ਖੜੀ ਹੈ।
ਸੋ ਦੋ ਦਸੰਬਰ ਨੂੰ ਵੀ ਇਹ ਸਪਸ਼ਟ ਸੀ ਕਿ ਜਿਹੜੇ ਲੋਕ ਅੱਜ ਵੱਖਰਾ ਚੁੱਲ੍ਹਾ ਲਾ ਕੇ ਖੜੇ ਨੇ ਇਹ ਪਾਰਟੀ ਦਾ ਹਿੱਸਾ ਨਹੀਂ ਸੀ, ਇਹ ਪਾਰਟੀ ਚੋਂ ਕੱਢੇ ਜਾ ਚੁੱਕੇ ਸੀ। ਸੋ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਇਹ ਚੀਜ਼ ਕਹਿਣੀ ਕਿ ਪਾਰਟੀ ਤੋਂ ਫੜ, ਪਾਰਟੀ ਬਿਲਕੁਲ ਦਫਾੜ ਨਹੀਂ ਹੋਈ, ਪਾਰਟੀ ਇੰਟੈਕਟ ਖੜੀ ਹੈ। ਕੁਝ ਜਿਹੜੇ ਲੋਕ ਪਾਰਟੀ ਚੋਂ ਕੱਢੇ ਹੋਏ ਸੀ ਉਹਨਾਂ ਨੇ ਆਪਣਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਬਾਵਜੂਦ, ਔਰ ਦੁੱਖ ਇਸ ਗੱਲ ਦਾ ਕਿ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਦੇ ਆਪ ਦੋ ਦਸੰਬਰ ਵਾਲੇ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੇ ਦਸਤਖਤ ਸੀ, ਉਹ ਆਪ ਉਹਨੂੰ ਮੰਨਣ ਤੋਂ ਮੁਨਕਰ ਹੋ ਚੁੱਕੇ ਨੇ, ਉਹ ਆਪ ਉਸ ਹੁਕਮਨਾਮੇ ਤੋਂ ਭਗੌੜੇ ਨੇ ਤੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਾਲ ਕੇ ਉਹ ਸੋਚਣ ਕਿ ਜੀ ਮੈਂ Akali Dal ਹਾਂ। ਸ਼੍ਰੋਮਣੀ Akali Dal ਇੱਕੋ ਹੈ, ਇਲੈਕਸ਼ਨ ਕਮਿਸ਼ਨ ਇੱਕੋ ਸ਼੍ਰੋਮਣੀ Akali Dal ਨੂੰ ਐਕਨੋਲਜ ਕਰਦਾ ਜਿਹੜੇ ਦਫ਼ਤਰ 'ਚ ਤੁਸੀਂ ਬੈਠੇ ਹੋ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਔਰ ਇਹ ਬਿਲਕੁਲ ਸਪਸ਼ਟ ਹੈ, ਕੋਈ ਹੋਰ ਨਵਾਂ Akali Dal ਨਾ ਕਿਸੇ ਨੂੰ ਕੋਈ ਮਾਨਤਾ, ਨਾ ਦੇਸ਼ ਦੇ ਸੰਵਿਧਾਨ ਮੁਤਾਬਕ ਹੈ। ਜੋ ਭਰਤੀ ਸ਼੍ਰੋਮਣੀ Akali Dal ਦੇ ਦਫ਼ਤਰ ਨੇ ਕੀਤੀ ਅਠਾਈ ਸੈਕਟਰ ਨੇ, ਉਹਨੇ ਦੇਸ਼ ਦੇ ਸੰਵਿਧਾਨ ਤੇ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਮੁਤਾਬਕ ਕੀਤੀ ਹੈ। ਔਰ ਇੱਕ ਚੀਜ਼ ਬੜੀ ਸਪਸ਼ਟ ਹੈ ਕਿ ਜੇ Akali Dal ਦਾ ਕਿਸੇ ਨੇ ਮੈਂਬਰ ਬਣਨਾ ਤਾਂ ਉਹਦੇ ਲਈ ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਸੀਂ ਦਸ ਰੁਪਏ ਪਾਰਟੀ ਨੂੰ ਚੰਦਾ ਜਮ੍ਹਾਂ ਕਰਾਉਣਾ ਪੰਜ ਸਾਲ ਦਾ।
ਇਹ ਜਿਹੜੇ ਅੱਜ ਲੋਕ ਇਹ ਗੱਲਾਂ ਕਰਦੇ ਨੇ, ਇਹ ਕਹਿੰਦੇ ਜੀ ਅਸੀਂ ਪੰਦਰਾਂ ਲੱਖ ਮੈਂਬਰ ਹੈ, ਉਹ ਪੰਦਰਾਂ ਲੱਖਾਂ ਦਾ ਪਾਰਟੀ ਨੂੰ ਤਾਂ ਕੋਈ ਚੰਦਾ ਆਇਆ ਨਹੀਂ, ਦੱਸੋ ਫਿਰ ਡੇਢ ਕਰੋੜ ਕੌਣ ਖਾ ਗਿਆ? ਜੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਦਸ ਰੁਪਏ ਤੋਂ ਬਿਨਾਂ ਮੈਂਬਰ ਹੀ ਨਹੀਂ ਬਣ ਸਕਦੇ, ਫਿਰ ਉਹ ਵੱਖਰਾ Akali Dal ਕਿੱਦਾਂ ਹੋਇਆ? ਉਹ ਠੀਕ ਹੈ, ਤੁਸੀਂ ਆਪ ਇਕੱਠੇ ਹੋ ਗਏ, ਤੁਸੀਂ ਆਪਣੇ ਚੋਂ ਇੱਕ ਨੂੰ ਪ੍ਰਧਾਨ ਬਣ ਲਿਆ, ਪਰ ਉਹਦਾ ਸ਼੍ਰੋਮਣੀ Akali Dal ਨਾਲ ਕੋਈ ਸਰੋਕਾਰ ਨਹੀਂ।
ਨਹੀਂ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਮਾਨਤਾ ਪ੍ਰਾਪਤ ਨਹੀਂ ਹੈ, ਉੱਥੇ giani harpreet singh ਦੀ ਪ੍ਰਧਾਨ ਬਣਦੇ ਨੇ, ਉਸ ਤੋਂ ਬਾਅਦ ਬੜਾ ਗਰਜ ਕੇ ਬੋਲੇ ਸੀ, ਕਹਿੰਦੇ ਅਸੀਂ ਤਾਂ ਚੋਣ ਨਿਸ਼ਾਨ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ।
ਦੇਖੋ, ਦੇਸ਼ ਚੱਲਦਾ ਸੰਵਿਧਾਨ ਦੇ ਨਾਲ, ਕਿਸੇ ਦੇ ਖਿਆਲ ਲਿਆ ਨਾ ਤਾਂ ਦਫ਼ਤਰ ਤੇ ਕਬਜ਼ਾ ਹੋ ਜਾਣਾ, ਨਾ ਚੋਣ ਨਿਸ਼ਾਨ ਤੇ ਕਬਜ਼ਾ ਹੋ ਜਾਣਾ। ਦੇਸ਼ ਸੰਵਿਧਾਨ ਨਾਲ ਚੱਲਦਾ, ਪਾਰਟੀਆਂ ਸੰਵਿਧਾਨ ਨਾਲ ਚੱਲਦੀਆਂ ਨੇ। ਔਰ ਸ਼੍ਰੋਮਣੀ Akali Dal ਨੇ ਜਿਹੜੀ ਭਰਤੀ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੋਂ ਬਾਅਦ ਇੱਕ ਫਾਈਨ ਬੈਲੈਂਸ ਬਣਾ ਕੇ ਕੀਤੀ ਹੈ। ਉਸ ਸਮੇਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਉਸ ਭਰਤੀ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਨੇ ਭਰਤੀ ਲਈ ਅਬਜ਼ਰਵਰਾਂ ਦੀ ਡਿਊਟੀਆਂ ਲਾਈਆਂ ਅਲੱਗ-ਅਲੱਗ ਸੂਬੇ 'ਚ, ਉਹ ਚੰਗੀ ਦਿਸ਼ਾ ਵੱਲ ਰੱਖਿਆ ਕਦਮ ਹੈ। ਜਥੇਦਾਰ ਸਾਹਿਬ ਨੇ ਸਵਾਗਤ ਕੀਤਾ। ਇਲੈਕਸ਼ਨ ਕਮਿਸ਼ਨ ਜੋ ਗਾਈਡਲਾਈਨਸ ਦਿੰਦਾ ਉਹਦੇ ਮੁਤਾਬਕ ਭਰਤੀ ਚਲਾਈ। ਹਰ ਇੱਕ ਚਾਹੇ ਸਾਡੇ ਡੈਲੀਗੇਟ ਬਣੇ ਨੇ, ਕਿੰਨੀ ਸਾਡੀ ਭਰਤੀ ਹੋਈ ਹੈ ਸਾਡੇ ਬੈਂਕ ਖਾਤਿਆਂ 'ਚ, ਸਾਡੀ ਸਤਾਈ ਲੱਖ ਦੀ ਭਰਤੀ ਹੈ, ਸਾਡੇ ਬੈਂਕ ਖਾਤਿਆਂ 'ਚ ਦੋ ਕਰੋੜ ਸੱਤਰ ਲੱਖ ਰੁਪਈਆ ਜਮ੍ਹਾਂ ਹੈ, ਇਲੈਕਸ਼ਨ ਕਮਿਸ਼ਨ ਕੋਲੇ ਡਿਟੇਲ ਹੈ। ਸਾਡੇ ਪੰਜ ਸੌ ਡੈਲੀਗੇਟ, ਪੰਜ ਸੌ ਚਾਲੀ ਡੈਲੀਗੇਟ ਚੁਣੇ ਗਏ ਨੇ, ਇਲੈਕਸ਼ਨ ਕਮਿਸ਼ਨ ਕੋਲ ਡਿਟੇਲ ਹੈ। ਸਾਡੇ ਇੱਕ ਸੌ ਇੱਕ ਵਰਕਿੰਗ ਕਮੇਟੀ ਦੇ ਮੈਂਬਰ ਚੁਣੇ ਗਏ ਨੇ, ਉਹ ਇਲੈਕਸ਼ਨ ਕਮਿਸ਼ਨ ਕੋਲ ਡਿਟੇਲ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ ਨੇ, ਇਲੈਕਸ਼ਨ ਕਮਿਸ਼ਨ ਕੋਲ ਡਿਟੇਲ ਹੈ। ਔਰ ਇਹ ਸਾਰੀਆਂ ਚੀਜ਼ਾਂ ਨੂੰ ਐਕਨੋਲਜ ਕਰਕੇ, ਮਤਲਬ ਇਲੈਕਸ਼ਨ ਕਮਿਸ਼ਨ ਨੇ ਮੰਨਿਆ ਕਿ ਜੀ ਇਹ ਚੋਣ ਮੁਕੰਮਲ ਹੋ ਚੁੱਕੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਨੇ, ਉਹਨਾਂ ਨੇ ਵੀ ਇਹਨੂੰ ਸਰਟੀਫਾਈ ਕਰਤਾ। ਉਹ ਹੁਣ ਜਿੰਨੀਆਂ ਕਮਿਊਨੀਕੇਸ਼ਨ, ਮਤਲਬ ਰਾਬਤਾ ਹੁੰਦਾ ਜਿਹੜਾ ਇਲੈਕਸ਼ਨ ਕਮਿਸ਼ਨ ਦਾ, ਉਹ Akali Dal ਦੇ ਨਾਲ ਬਤੌਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਦੇ ਹੈ। ਸੋ ਇਹ ਲੋਕ ਅੱਜ ਕੁਝ ਵੀ ਕਹਿਣ, ਇਹ ਕਿਤੇ ਸਟੈਂਡ ਨਹੀਂ ਕਰਦੇ। ਹਾਂ, ਲੋਕਾਂ ਨੂੰ ਦਿਖਾਉਣ ਦੇ ਲਈ, ਕੰਨ ਰਸ ਦੇਣ ਦੇ ਲਈ ਕਿ ਜੀ ਅਸੀਂ ਦਫ਼ਤਰ ਤੇ ਕਬਜ਼ਾ ਕਰ ਲਾਂਗੇ, ਅਸੀਂ ਸਿੰਪਲ ਤੇ ਕਰਾਂ, ਨੇੜੇ ਤੇੜੇ ਵੀ ਨਹੀਂ। ਇਹ ਤਾਂ ਇਸ ਗੱਲ ਨੂੰ ਸਪਸ਼ਟ ਕਰਨ, ਕਿਉਂਕਿ ਹੁਣ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਅਕਾਲ ਤਖਤ ਸਾਹਿਬ ਦਾ ਇੱਕ ਹੋਰ ਆਦੇਸ਼ ਆ ਗਿਆ। ਅਕਾਲ ਤਖਤ ਸਾਹਿਬ ਨੇ ਬੜਾ ਕਲੈਰਿਟੀ ਨਾਲ ਇਹ ਗੱਲ ਕਹਿਤੀ ਹੈ ਕਿ ਸਾਡੀ ਕਿਸੇ ਇੱਕ ਧੜੇ ਨੂੰ ਕੋਈ ਸਰਪ੍ਰਸਤੀ ਨਹੀਂ, ਅਕਾਲ ਤਖਤ ਸਾਰਿਆਂ ਦਾ ਸਾਂਝਾ ਹੈ। ਹੁਣ ਇਹ ਦੱਸਣ ਵੀ ਜਿਹੜੀਆਂ ਪਰਚੀਆਂ ਛਪਾਈਆਂ, ਇਹਨਾਂ ਨੇ ਤਾਂ ਲਿਖਿਆ ਭਰਤੀ ਕਮੇਟੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੇ ਛੇ ਅਗਸਤ ਦੋ ਹਜ਼ਾਰ ਪੱਚੀ ਦੇ ਹੁਕਮਨਾਮੇ ਨੇ ਕਲੀਅਰ ਕਰਤਾ ਕਿ ਉਹਨਾਂ ਨੇ ਕੋਈ ਸਰਪ੍ਰਸਤੀ ਦਿੱਤੀ ਨਹੀਂ। ਸੋ ਹੁਣ ਇਹਨਾਂ ਨੇ ਚਾਰ ਸੌ ਵੀਹ ਜਾਲਸਾਜ਼ੀ ਕਿਉਂ ਕੀਤੀ, ਇਹ ਤਾਂ ਇੰਨੀ ਕੁ ਗੱਲ ਦਾ ਜਵਾਬ ਦੇ ਦੇਣ। ਸਿੰਪਲ, ਪਾਰਟੀ ਦਫ਼ਤਰ, ਪਾਰਟੀ ਤੇ ਕਬਜ਼ਾ ਭੁੱਲ ਜਾਣਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ, ਤੁਸੀਂ ਇੱਕ ਐਡਵੋਕੇਟ ਵੀ ਹੋ, ਤਾਂ ਲੱਗਦਾ ਹੈ ਅਕੋਰਡਿੰਗ ਟੂ ਲਾਅ ਜਾਂ ਫਿਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਦੇ ਅਕੋਰਡਿੰਗ ਚੋਣ ਨਿਸ਼ਾਨ ਲੈ ਲੈਣਗੇ ਫਿਰ ਤੁਹਾਡੇ ਤੋਂ?
ਜਦੋਂ ਇਹ ਪਾਰਟੀ ਦੇ ਮੈਂਬਰ ਹੀ ਨਹੀਂ, ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈ ਕਿ ਤੁਸੀਂ ਮੂਲ ਰੂਪ ਨਾਲ ਪਾਰਟੀ ਦੇ ਮੈਂਬਰ ਹੀ ਨਹੀਂ, ਨਾ ਤੁਸੀਂ ਭਰਤੀ ਪ੍ਰਕਿਰਿਆ ਦਾ ਹਿੱਸਾ ਬਣੇ, ਨਾ ਤੁਸੀਂ ਪਾਰਟੀ ਦੇ ਸੰਵਿਧਾਨ ਮੁਤਾਬਕ ਕੋਈ ਤੁਹਾਡੇ ਕੋਲ ਇਸ ਸਮੇਂ ਤੁਸੀਂ ਨਾ ਡੈਲੀਗੇਟ ਹੋ, ਨਾ ਵਰਕਿੰਗ ਕਮੇਟੀ ਚੋਂ ਹੋ, ਤਾਂ ਤੁਸੀਂ ਪਾਰਟੀ ਦੇ ਜਦੋਂ ਮੈਂਬਰ ਹੀ ਨਹੀਂ ਤਾਂ ਬਾਹਰਲਾ ਬੰਦਾ ਆ ਕੇ, ਹੁਣ ਮੰਨ ਲਓ ਆਪਣਾ ਘਰ ਹੈ, ਆਪਣੇ ਘਰ ਦੇ ਵਿੱਚ ਆ ਕੇ ਘਰ ਦੇ ਵਿਚਲਾ ਬੰਦਾ ਤਾਂ ਕੁਝ ਕਵੇ ਤਾਂ ਕਵੇ, ਜਿਹੜਾ ਬਾਹਰਲਾ ਬੰਦਾ ਜਿਹਦਾ ਘਰ ਨਾਲ ਕੋਈ ਸਰੋਕਾਰ ਹੀ ਨਹੀਂ, ਉਹ ਕਵੇ ਜੀ ਘਰ ਮੇਰਾ ਮੈਂ ਕਬਜ਼ਾ ਕਰਨਾ, ਉਹਨੂੰ ਕਾਨੂੰਨ ਕਿੱਦਾਂ ਮੰਨ ਲੂ?
ਮੈਂਬਰ ਹੀ ਨਹੀਂ ਹੈ।
ਸੋ ਲਾਅ ਦੀ ਪੋਜੀਸ਼ਨ ਬੜੀ ਕਲੀਅਰ ਹੈ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਬੜੀਆਂ ਕਲੀਅਰ ਹੈ। ਇਹ they are nobody, ਇਹ ਭੰਬਲ ਭੂਸਾ ਨਾ ਫੈਲਾਣ, ਇਹ ਕੁਛ ਨਹੀਂ ਕਰ ਸਕਦੇ, ਕਿਉਂਕਿ ਮੂਲ ਰੂਪ ਨਾਲ ਜਿਹੜੇ ਲੋਕ ਇਹ ਨੇ, ਇਹ ਜਿੰਨੇ ਨੇ ਦਸ ਜਣੇ ਇਕੱਠੇ ਲੀਡਰ ਫਿਰਦੇ ਨੇ, ਬਾਕੀ ਜਿਹੜੇ ਇਹਨਾਂ ਨਾਲ ਲੱਗੇ ਨੇ, ਇਹਨਾਂ ਚੋਂ ਇੱਕ ਵੀ ਬੰਦਾ ਸ਼੍ਰੋਮਣੀ Akali Dal ਦਾ ਮੈਂਬਰ ਹੀ ਨਹੀਂ, ਭਰਤੀ ਦਾ ਹਿੱਸਾ ਹੀ ਨਹੀਂ। ਸੋ ਇਹਨਾਂ ਦਾ Akali Dal ਨਾਲ ਕੋਈ ਸਰੋਕਾਰ ਹੀ ਹੈ।
ਸੋ ਲੱਗਦਾ ਕੀ ਹੈ ਵੀ ਜਿਹੜੀ ਨਵੀਂ Akali Dal ਬਣੀ ਹੈ ਉਹਦਾ ਹਾਲ ਉਹੀ ਹੋਏਗਾ ਜੋ ਸ਼੍ਰੋਮਣੀ Akali Dal ਅੰਮ੍ਰਿਤਸਰ ਦਾ ਹੋਇਆ ਜਾਂ ਫਿਰ ਮਹਾਰਾਸ਼ਟਰ ਵਾਲੀ ਸ਼ਿਵ ਸੈਨਾ ਦਾ ਹੋਇਆ? ਕੀ ਹਾਲ ਹੋਣ ਵਾਲਾ ਇਹਨਾਂ ਦਾ?
ਦੇਖੋ, ਪਹਿਲੀ ਗੱਲ ਤਾਂ ਇਹ ਨਵਾਂ Akali Dal ਵੀ ਹੈ ਨਹੀਂ, ਇਹ ਇੱਕ ਵੱਖਰਾ ਚੁੱਲ੍ਹਾ ਹੈ ਜਿਹਨੂੰ ਪੰਜ ਸੱਤ ਬੰਦਿਆਂ ਨੇ ਆਪਣੀ ਹਉਮੈ ਕਰਕੇ ਲਾਇਆ, ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਲਾਇਆ। ਨਹੀਂ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਪਹਿਲਾਂ ਤਾਂ ਇਹ ਕਹਿੰਦੇ ਸੀ ਅਕਾਲ ਤਖਤ ਦੀ ਭਰਤੀ ਕਮੇਟੀ ਹੈ, ਹੁਣ ਇਹ ਅਕਾਲ ਤਖਤ ਸਾਹਿਬ ਤੋਂ ਹੀ ਭੱਜ ਗਏ। ਹੁਣ ਮਨਪ੍ਰੀਤ ਇਆਲੀ, ਬੀਬੀ ਜਗੀਰ ਕੌਰ, ਉਹਨਾਂ ਦੀ ਤਾਂ ਸਟੇਟਮੈਂਟ ਆ ਗਈ ਔਨ ਰਿਕਾਰਡ ਕਿ ਅਸੀਂ ਅਕਾਲ ਤਖਤ ਜਾਣਾ ਹੀ ਨਹੀਂ। ਹੁਣ ਕਿਉਂ ਨਹੀਂ ਜਾਣਾ ਅਕਾਲ ਤਖਤ? ਆਖੇ ਜੀ ਉੱਥੇ ਜਥੇਦਾਰ ਬਦਲ ਗਿਆ। ਤੁਸੀਂ ਛੇਵੇਂ ਪਾਤਸ਼ਾਹ ਦੀ ਗੱਦੀ ਨੂੰ ਮੰਨਦੇ ਹੋ, ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਜਿਹੜਾ ਸਰਵਉੱਚ ਹੈ, ਤੁਹਾਨੂੰ ਕੀ ਫਰਕ ਪੈਂਦਾ? ਸੋ ਇੱਥੋਂ ਸਪਸ਼ਟ ਹੋ ਜਾਂਦਾ ਕਿ ਗਿਣੀ ਮਿਥੀ ਸਾਜ਼ਿਸ਼ ਤਹਿਤ ਚੱਲ ਰਹੀ ਸੀ। ਹੁਣ ਉਹ ਗਿਣੀ ਮਿਥੀ ਸਾਜ਼ਿਸ਼ ਸਿਰੇ ਨਹੀਂ ਚੜ੍ਹ ਰਹੀ। ਹੁਣ ਇਹ ਅਕਾਲ ਤਖਤ ਨੂੰ ਵੀ ਪਿੱਠ ਦਿਖਾ ਕੇ ਨਹੀਂ, ਹੁਣ ਜਿਹੜਾ ਛੇ ਅਗਸਤ ਦੋ ਹਜ਼ਾਰ ਪੱਚੀ ਦਾ ਅਕਾਲ ਤਖਤ ਸਾਹਿਬ ਤੋਂ ਨਵਾਂ ਆਦੇਸ਼ ਆਇਆ, ਉਹ ਤੋਂ ਬਾਅਦ ਤਾਂ ਇਹਨਾਂ ਨੂੰ ਵੈਸੇ ਨਹੀਂ ਸੀ ਆਪਣੀ ਜਿਹੜੀ ਆ ਡਰਾਮਾ ਕਰਨਾ ਚਾਹੀਦਾ ਕਿ ਜੀ ਅਸੀਂ ਚੋਣ ਕਰ ਰਹੇ ਹਾਂ। ਜੇ ਅਕਾਲ ਤਖਤ ਦੀ ਭਰਤੀ ਕਮੇਟੀ ਸੀ ਫਿਰ ਤਾਂ ਅਕਾਲ ਤਖਤ ਨੂੰ ਸਮਰਪਿਤ ਹੁੰਦੀ, ਪਰ ਉਹ ਵੀ ਅਕਾਲ ਤਖਤ ਸਾਹਿਬ ਨੇ ਕਲੀਅਰ ਕਰਤਾ ਕਿ ਸਾਡੀ ਕੋਈ ਭਰਤੀ ਕਮੇਟੀ ਨਹੀਂ। ਸੋ ਤਾਂ ਸਾਰਾ ਹੀ ਜਾਲਸਾਜ਼ੀ ਸੀ, ਉਹ ਜਾਲਸਾਜ਼ੀ ਲੋਕਾਂ ਦੇ ਸਾਹਮਣੇ ਆ ਗਈ।
ਨਹੀਂ ਫਿਰ ਕਹਿ ਲਓ ਜਦੋਂ ਉਸ ਸਮੇਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਕਹਿ ਲਓ ਕਿ ਪਾੜੇ ਗਏ, ਬੇਅਦਬੀਆਂ ਹੋਈਆਂ ਤੇ ਪ੍ਰਧਾਨ ਸੀਗੇ giani harpreet singh ਲੌਂਗੋਵਾਲ ਜੀ, ਉੱਥੇ ਵੀ ਪ੍ਰਧਾਨ ਸੀਗੇ, ਤੇ ਮੈਂ ਤੁਸੀਂ ਕਿਉਂ ਨਹੀਂ ਐਕਸ਼ਨ ਲੈ ਰਹੇ ਫਿਰ ਉੱਥੇ? ਕਿਉਂਕਿ ਉਹ ਤਾਂ ਕਹਿੰਦੇ ਜੇ ਇਹ ਉਸ ਸਮੇਂ ਕੁਝ ਕਰ ਲੈਂਦੇ ਸਾਨੂੰ ਲੋੜ ਹੀ ਨਾ ਪੈਂਦੀ ਆ ਕੁਝ ਕਰਨ ਦੀ।
ਵਿਵੇਕ, ਮੈਂ ਤੁਹਾਨੂੰ ਨਾ I think ਤੁਹਾਡੇ ਫੈਕਟਸ ਕਲੀਅਰ ਨਹੀਂ ਹੈਗੇ। ਮੈਂ ਤੁਹਾਨੂੰ ਬੜੇ ਕਹਿਣਾ ਚਾਹੁੰਦਾ ਕਿ ਦੋ ਸੌ ਅਠਾਈ ਤਿੰਨ ਸੌ ਅਠਾਈ ਸਰੂਪ ਕਿਤੇ ਪਾੜੇ ਨਹੀਂ ਗਏ। ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਸਲਾ, ਉਹ ਮਸਲਾ ਨਾ ਤਾਂ ਗੁੰਮ ਹੋਣ ਦਾ ਨਾ ਪਾੜਨ ਦਾ, ਉਹ ਸਿਰਫ ਤੇ ਸਿਰਫ ਇੱਕ ਕਲੈਰੀਕਲ ਮਿਸਟੇਕ ਸੀਗੀ, ਠੀਕ ਹੈ। ਸੋ ਆਪਾਂ ਇਹ ਗੱਲ ਕਹੀਏ ਇੰਟਰਵਿਊ ਦੇ ਵਿੱਚ ਚੰਗਾ ਨਹੀਂ ਲੱਗਦਾ ਕਿ ਪਾੜੇ ਸੀ, ਉਹ ਬਕਾਇਦਾ ਇਨਕੁਆਇਰੀਆਂ ਉਹਦੀਆਂ ਹੋ ਗਈਆਂ ਨੇ, ਜਿਹੜੇ ਬੰਦੇ ਦੋਸ਼ੀ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਪਰ ਹਾਂ, ਮੈਂ ਫਿਰ ਦੁਬਾਰਾ ਕਹਿਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਜੀ ਅੱਜ ਇਹ ਮੁੱਦੇ ਚੱਕਣੇ ਚਾਹੁੰਦੇ ਨੇ, ਇਹ ਅੱਠ ਸਾਲ ਐਕਟਿੰਗ ਜਥੇਦਾਰ ਰਹੇ ਨੇ ਅਕਾਲ ਤਖਤ ਸਾਹਿਬ ਦੇ, ਉਹ ਅੱਠ ਸਾਲ ਦੇ ਦੌਰਾਨ ਇਹਨਾਂ ਦੀ ਵੀ ਓਡੀ ਵੱਡੀ ਜਵਾਬਦੇਹੀ ਹੈ।
ਉਦੋਂ ਆਪ ਨਹੀਂ ਚੱਕੇ ਇਹਨਾਂ ਨੇ,
ਉਦੋਂ ਉਦੋਂ ਉਹਨਾਂ ਨੂੰ ਉਸ ਇਸ਼ੂਜ਼ ਤੇ ਗੱਲ ਕਰਨੀ ਚਾਹੀਦੀ ਸੀ, ਜਦ ਕਿ ਹਰ ਇੱਕ ਚੀਜ਼ 'ਚ ਨਿਰੋਲ ਸਿਆਸਤ ਨਹੀਂ ਹੋਣੀ ਚਾਹੀਦੀ। ਮੈਨੂੰ ਮੰਦਭਾਗੀ ਗੱਲ ਮੈਂ ਬਾਰ-ਬਾਰ ਕਿਉਂ ਕਹਿਣਾ, ਮੰਦਭਾਗੀ ਗੱਲ ਇਹ ਹੈ ਕਿ ਆਪਦੇ ਨਿੱਜੀ ਮੁਫਾਦ ਸਾਧਨ ਦੇ ਲਈ ਅਕਾਲ ਤਖਤ ਸਾਹਿਬ ਵਰਗੀ ਮੁਕੱਦਸ ਜਗ੍ਹਾ ਨੂੰ, ਜਿੱਥੇ ਦੇਸ਼ ਵਿਦੇਸ਼ ਦਾ ਹਰ ਇੱਕ ਸਿੱਖ ਨਾਨਕ ਨਾਮ ਲੇਵਾ ਨਤਮਸਤਕ ਹੈ, ਉਹਨੂੰ ਆਪਦੇ ਨਿੱਜੀ ਮੁਫਾਦ ਲਈ ਜਿਸ ਤਰੀਕੇ ਨਾਲ ਇਹ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਬੇਹੱਦ ਮੰਦਭਾਗਾ।
ਨਹੀਂ, ਸੁਖਬੀਰ ਬਾਦਲ ਸਾਹਿਬ ਜਦੋਂ ਪ੍ਰਧਾਨ ਬਣੇ ਸੀ ਉਹਨਾਂ ਨੇ ਬੜੀ ਲੰਬੀ ਚੌੜੀ ਸਪੀਚ ਦਿੱਤੀ ਸੀ, ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਬਣਾਵਾਂਗੇ, ਕੋਈ ਰੋਕ ਨਹੀਂ ਸਕਦਾ। ਕੀ ਲੱਗਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ। ਸ਼੍ਰੋਮਣੀ ਅਕਾਲੀ ਦਲ ਖੇਤਰੀ ਮੁੱਦਿਆਂ ਦੀ ਰਾਜਨੀਤੀ ਕਰਦੀ ਹੈ, ਪੰਥ ਦੀ ਪਹਿਰੇਦਾਰ ਹੈ ਤੇ ਅੱਜ ਪੰਜਾਬ ਦੇ ਅੱਗੇ ਬੜੇ ਵੱਡੇ ਇਸ਼ੂਜ਼ ਖੜੇ ਨੇ। ਪੰਜਾਬ ਨੇ ਕਾਂਗਰਸ ਦਾ ਪੰਜ ਸਾਲ ਦਾ ਝੂਠ ਦੇਖ ਲਿਆ, ਆਮ ਆਦਮੀ ਪਾਰਟੀ ਦਾ ਝੂਠ ਤਾਂ ਦੇਖਿਆ ਹੀ ਦੇਖਿਆ, ਪਰ ਆਮ ਆਦਮੀ ਪਾਰਟੀ ਦਾ ਜਿਹੜਾ ਦਿੱਲੀ ਮਾਡਲ ਹੈ, ਇਹ ਤਾਂ ਕਾਂਗਰਸ ਨਾਲੋਂ ਵੀ ਵਰਸਟ ਨਿਕਲਿਆ। ਅੱਗੇ ਤਾਂ ਦਿੱਲੀ ਵਾਲੀ ਕਾਂਗਰਸ ਪੰਜਾਬ ਨੂੰ ਲੁੱਟਦੀ ਸੀ, ਹੁਣ ਤਾਂ ਦਿੱਲੀ ਵਾਲੇ ਪੰਜਾਬ 'ਚ ਹੀ ਆ ਕੇ ਬਹਿ ਗਏ, ਇਹਨਾਂ ਨੇ ਦੁੱਗਣਾ ਤਿੱਗਣਾ ਲੁੱਟਣਾ ਸ਼ੁਰੂ ਕਰਤਾ। ਸੋ ਇਹ ਦੋਨੋਂ ਪਾਰਟੀਆਂ ਜਿਹੜੀ ਦਿੱਲੀ ਤੋਂ ਚੱਲਦੀਆਂ ਨੇ, ਲੋਕ ਇਹਨਾਂ ਨੂੰ ਨਕਾਰ ਕੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੇ ਪੰਜਾਬ ਨੂੰ ਡਿਵੈਲਪ ਕੀਤਾ, ਜਿਹਨੇ ਗਰੀਬ ਤੇ ਕਮਜ਼ੋਰ ਦੀ ਬਾਂਹ ਫੜੀ, ਸੋਸ਼ਲ ਵੈਲਫੇਅਰ ਸਕੀਮਾਂ, ਜਿਹਨੇ ਪੰਜਾਬ 'ਚ ਪੀਜੀਆਈ, ਏਮਜ਼, ਫੋਰਟਿਸ ਮੈਕਸ ਵਰਗੇ ਹਸਪਤਾਲ ਲਿਆਂਦੇ, ਏਅਰਪੋਰਟ ਲਿਆਂਦੇ, ਪਾਵਰ ਸਰਪਲਸ ਸੂਬਾ ਬਣਾਇਆ, ਪ੍ਰਾਈਵੇਟ ਇਨਵੈਸਟਮੈਂਟ, ਨੌਕਰੀਆਂ। ਸੋ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਲੋਕਾਂ ਨੂੰ ਦਿਖਦੇ ਨੇ, ਆਪਣੇ ਮੂੰਹੋਂ ਬੋਲਦੇ ਨੇ। ਸੋ ਲੋਕ ਅੱਜ ਇਹ ਸਮਝਦੇ ਨੇ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਾਂਗੇ ਤਾਂ ਹੀ ਉਰੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਬਹਾਲੀ ਹੋਊਗੀ, ਤਾਂ ਹੀ ਉਰੇ ਸਾਰੇ ਧਰਮਾਂ ਦੀ ਸੁਰੱਖਿਅਤਾ, ਸਾਰੇ ਧਰਮਾਂ ਦਾ ਸਤਿਕਾਰ ਬਹਾਲ ਹੋ ਸਕਦਾ। ਸੋ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ।
ਉਹ ਬੜੀ ਚਰਚਾ ਸੀਗੀ, ਕਹਿੰਦੇ ਵੀ ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਗਠਬੰਧਨ ਹੋਏਗਾ। ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀਗਾ ਉਦੋਂ ਹਾਲਾਂਕਿ ਗਠਬੰਧਨ ਤੋੜ ਦਿੱਤਾ ਗਿਆ ਸੀਗਾ, ਫਿਰ ਚਰਚਾ ਛਿੜੀ ਹੈ, ਕੀ ਟਿੱਪਣੀ ਹੈ ਤੇ?
ਦੇਖੋ, ਗੱਠਜੋੜ ਜਿਹੜੇ ਹੁੰਦੇ ਨੇ ਉਹ ਮੁੱਦਿਆਂ ਦੇ ਹੁੰਦੇ ਨੇ। ਗੱਠਜੋੜ ਇੱਦਾਂ ਮੇਰੇ ਲੈਵਲ ਤੇ ਬਹਿ ਕੇ ਡਿਸਾਈਡ ਨਹੀਂ ਹੁੰਦੇ, ਪਾਰਟੀਆਂ ਦੇ ਫੈਸਲੇ ਨੇ, ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਪ੍ਰਧਾਨ ਸਾਹਿਬ ਦੇ ਲੈਵਲ ਤੇ ਫੈਸਲਾ ਹੋਊਗਾ। ਜਦੋਂ ਕੋਈ ਐਸੀ ਗੱਲ ਵਿਚਾਰੀ ਜਾਊਗੀ ਤਾਂ ਬਕਾਇਦਾ ਮੀਡੀਆ ਦੇ ਵਿੱਚ ਆ ਕੇ ਦੱਸਾਂਗੇ। ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਪਹਿਲਾਂ, ਸਾਡਾ ਏਜੰਡਾ ਪੰਜਾਬ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਸੀਂ ਆਪਣਾ ਏਜੰਡਾ ਪੰਜਾਬ ਅੱਗੇ ਰੱਖਿਆ ਸੀ, ਜਿਹ 'ਚ ਸਾਡੀ ਬੰਦੀ ਸਿੰਘਾਂ ਦੀ ਰਿਹਾਈ ਹੈ, ਜਿਹ 'ਚ ਕਿਸਾਨਾਂ ਦੀ ਕਰਜ਼ਾ ਮਾਫੀ ਹੈ, ਪੰਜਾਬ ਦੇ ਸਿਰ ਤੇ ਜਿਹੜਾ ਵੱਧ ਰਿਹਾ ਕਰਜ਼ਾ ਉਹਦੀ ਗੱਲ ਕਰਦੇ ਹਾਂ, ਇੰਡਸਟਰੀਅਲ ਪੈਕੇਜ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿਗੜਦੇ ਲਾਅ ਐਂਡ ਆਰਡਰ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ। ਸੋ ਸਾਡਾ ਏਜੰਡਾ ਪੰਜਾਬ ਹੈ। ਸਾਡੇ ਏਜੰਡਾ ਪੰਜਾਬ ਨਾਲ ਜੇ ਕੋਈ ਸਹਿਮਤ ਹੋਊਗਾ ਤਾਂ ਦੇਖਾਂਗੇ, ਪਰ ਜਦੋਂ ਇਸ ਲੈਵਲ ਤੇ ਕਦੇ ਕੋਈ ਗੱਲ ਹੋਊਗੀ, ਪਾਰਟੀ 'ਚ ਵਿਚਾਰੀ ਜਾਊਗੀ, ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਹੈ, ਕਿੰਨੇ ਦਹਾਕੇ ਲਾਂਗੇ ਬੰਦੀ ਸਿੰਘ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਹਾਲਾਂਕਿ ਸਜ਼ਾਵਾਂ ਪੂਰੀਆਂ ਹੋ ਗਈਆਂ। ਤੁਹਾਡੀ ਵੀ ਸਰਕਾਰ ਰਹੀ ਹੈ, ਉਸ ਸਮੇਂ ਕਿਉਂ ਕਾਰਵਾਈ ਨਹੀਂ ਕੀਤੀ ਗਈ, ਕਿਉਂ ਗੁਹਾਰ ਨਹੀਂ ਲਗਾਈ ਗਈ ਬੰਦੀ ਸਿੰਘ ਛੱਡੋ?
ਦੇਖੋ, ਮੈਂ ਫੇਰ ਵਿਵੇਕ ਮੈਂ ਕਹੂੰਗਾ ਕਿ ਥੋੜ੍ਹਾ ਜਿਹਾ ਕਈ ਵਾਰ ਅਸੀਂ ਵੀ ਲੋਕਾਂ ਦੇ ਫੈਲਾਏ ਹੋਏ ਝੂਠ ਦੇ ਵਿੱਚ ਆ ਜਾਂਦੇ ਹਾਂ। ਬੰਦੀ ਸਿੰਘਾਂ ਲਈ ਜਿੰਨਾ ਕੰਮ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੀ ਦੇਸ਼ ਦੇ ਕੋਨੇ-ਕੋਨੇ ਦੀਆਂ ਜੇਲ੍ਹਾਂ ਤੋਂ ਬੰਦੀ ਸਿੰਘਾਂ ਨੂੰ ਪੰਜਾਬ ਜਾਂ ਨੇੜਲੀਆਂ ਜੇਲ੍ਹਾਂ 'ਚ ਲਿਆਂਦਾ ਗਿਆ। ਔਰ ਜਦੋਂ ਦੋ ਹਜ਼ਾਰ ਬਾਰਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਰਿਪੀਟ ਕੀਤਾ ਤਾਂ ਉਸ ਸਮੇਂ ਤੁਸੀਂ ਦੇਖੋ ਵੀ ਹਲੇ ਸਰਕਾਰ ਬਣੀ ਨੂੰ ਸਿਰਫ ਦਸ ਦਿਨ ਹੋਏ ਸੀ ਤੇ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਹੁਕਮ ਆ ਗਏ ਸੀ। ਤਾਂ ਕਿਹਨੇ ਸਟੈਂਡ ਲਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਲਿਆ। ਰਾਸ਼ਟਰਪਤੀ ਤੱਕ ਮਰਸੀ ਪਟੀਸ਼ਨ ਫਾਈਲ ਕੀਤੀ। ਉਹ ਫਾਂਸੀ ਨੂੰ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਰੁਕਵਾਇਆ ਔਰ ਅੱਜ ਤੱਕ ਤੇਰਾਂ ਸਾਲ ਹੋ ਗਏ ਉਹ ਰੁਕੀ ਹੋਈ ਹੈ। ਇਹ ਸ਼੍ਰੋਮਣੀ ਅਕਾਲੀ ਦਲ ਇਹ ਖੇਤਰੀ ਪਾਰਟੀ ਸੀ। ਦਵਿੰਦਰਪਾਲ ਭੁੱਲਰ ਸਾਹਿਬ ਹੋਣ, ਇਹਨਾਂ ਨੂੰ ਪੈਰੋਲ ਕਿਹਨੇ ਦੇਣੀ ਸ਼ੁਰੂ ਕੀਤੀ ਹੈ? ਗੁਰਦੀਪ ਖੇੜਾ ਜੀ ਹੋਣ, ਬੰਦੀ ਸਿੰਘਾਂ ਨੂੰ ਜਿਹੜੀ ਪੈਰੋਲ ਕਿਹਨੇ ਦੇਣੀ ਸ਼ੁਰੂ ਕੀਤੀ? ਅਕਾਲੀ ਦਲ ਦੀ ਸਰਕਾਰ ਨੇ ਦੇਣੀ ਸ਼ੁਰੂ ਕੀਤੀ। ਸੋ ਸ਼੍ਰੋਮਣੀ ਅਕਾਲੀ ਦਲ ਅਸੀਂ ਕੋਈ ਲੋਕਾਂ ਵਾਂਗੂ ਪਾਰਟੀ ਨਹੀਂ ਹੈ ਕਿ ਮੁੱਦਾ ਇਲੈਕਸ਼ਨ ਵੇਲੇ ਚੱਕਿਆ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕੀਤਾ।
ਪਾਣੀ ਦੇ ਮੁੱਦੇ ਨੂੰ ਜੇ ਕਿਸੇ ਨੇ ਐਡਰੈਸ ਕੀਤਾ, ਸ਼੍ਰੋਮਣੀ akali dal ਨੇ ਕੀਤਾ। ਕਪੂਰੀ ਮੋਰਚਾ ਲਾ ਕੇ ਪਾਣੀ ਦਾ ਪਹਿਲਾਂ ਪਾਣੀ ਹਰਿਆਣੇ ਨੂੰ ਜਾਣ ਤੋਂ ਰੋਕਿਆ, ਤੇ ਆ ਹੁਣ ਜਦੋਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੀ ਸਰਕਾਰ ਸੀ, ਉਦੋਂ ਕਿਸਾਨਾਂ ਦੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਤੀ ਐਸ ਵਾਈ ਐਲ ਵਾਹ ਕੇ। ਸੋ ਇਹ ਤੋਂ ਵੱਡਾ ਸਟੈਂਡ ਕੀ ਲੈ ਸਕਦੇ ਹਾਂ? ਸੋ ਸ਼੍ਰੋਮਣੀ akali dal ਹੀ ਪੰਜਾਬ ਦਾ ਅਸਲ ਰਾਖਾ ਹੈ। ਝੂਠ, ਭਰਮ, ਭੁਲੇਖੇ ਬਹੁਤ ਫੈਲਾਏ ਜਾਂਦੇ ਨੇ, ਜਿੱਦਾਂ ਹੁਣ ਤੁਸੀਂ ਵੀ ਮੈਨੂੰ ਸਵਾਲ ਕੀਤਾ ਕਿ ਜੀ ਉਦੋਂ ਕਿਉਂ ਨਹੀਂ ਕੀਤਾ। ਉਦੋਂ ਇਹ ਸਾਰੇ ਕੰਮ ਕੀਤੇ ਨੇ, ਉਦੋਂ ਇਹ ਸਾਰੇ ਕੰਮ ਉਦੋਂ ਹੀ ਹੋਏ ਨੇ, akali dal ਦੀ ਸਰਕਾਰਾਂ 'ਚ ਹੀ ਹੋਏ।
ਸੋ ਬਿਲਕੁਲ ਜਿਵੇਂ ਗੱਲ ਕੀਤੀ ਜਾਵੇ giani harpreet singh ਦੀ, ਜਿਵੇਂ ਤੁਸੀਂ ਕਹਿ ਰਹੇ ਹੋ ਉਹ ਕੋਈ akali dal ਨਹੀਂ ਹੈ, ਉਹ ਇੱਕ ਵੱਖਰਾ ਧੜਾ ਆ। ਉਸ ਕਹਿ ਲਓ ਬਾਗੀ ਧੜੇ ਨੇ ਹੁਣ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਬਾਰ-ਬਾਰ ਕਹਿ ਰਹੇ ਨੇ ਦਫ਼ਤਰ ਲਵਾਂਗੇ, ਚੋਣ ਨਿਸ਼ਾਨ ਲਵਾਂਗੇ। ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਅਕੋਰਡਿੰਗ ਟੂ ਲੋ ਜਾਂ ਫਿਰ ਇਲੈਕਸ਼ਨ ਕਮਿਸ਼ਨ ਦੇ ਅਗੇਂਸਟ ਹੈ, ਉਹ ਸਾਰਾ ਕੁਝ ਨਹੀਂ ਹੋ ਸਕਦਾ। ਸੋ ਤੁਹਾਡੀ ਕੀ ਸਟ੍ਰੈਟਜੀ ਹੈ, ਕਿਸ ਤਰੀਕੇ ਨਾਲ ਸਰਕਾਰ ਬਣਾਓਗੇ? ਕਿਉਂਕਿ ਕਹਿ ਲਓ ਵੀ ਪ੍ਰੈਸ਼ਰ ਬਹੁਤ ਹੈ, ਉਂਝ ਵੀ ਕਹਿ ਲਓ ਤੁਸੀਂ ਕਹਿ ਰਹੇ ਹੋ ਲੋਕਾਂ ਦੇ ਦਿਲਾਂ 'ਚ ਰਾਜ ਕਰਦੀ ਹੈ akali dal, ਪਰ ਕਿਤੇ ਨਾ ਕਿਤੇ ਹੁਣ ਮਾਹੌਲ ਕੁਝ ਹੋਰ ਬਣ ਚੁੱਕਿਆ, ਲੋਕ ਵੀ ਤਾਂ ਨਿਕਲ ਰਹੇ ਨੇ।
ਦੇਖੋ, ਮੈਂ ਪਹਿਲਾਂ ਕਲੀਅਰ ਕਰ ਦਿਆਂ ਕਿ ਜਿਹੜੇ ਲੋਕ ਸੋਚਦੇ ਨੇ ਕਿ ਅਸੀਂ ਸ਼੍ਰੋਮਣੀ akali dal ਦਫ਼ਤਰ ਲੈਣ, ਟੈਨਸ਼ਨ ਉਹ ਲੈਣ, ਸਾਡੀ ਕੋਈ ਸਟ੍ਰੈਟਜੀ ਨਹੀਂ। Shiromani Akali Dal recognised political party, ਅਸੀਂ ਆਪਣੇ ਦਫ਼ਤਰ 'ਚ ਬੈਠੇ ਹਾਂ, ਸਾਡੇ ਕੋਲ ਚੋਣ ਨਿਸ਼ਾਨਾ, ਸਾਨੂੰ ਸੋਚਣ ਦੀ ਕੀ ਲੋੜ ਹੈ? ਜਿਹੜੇ ਲੋਕਾਂ ਦੇ ਵਿੱਚ ਝੂਠ ਫੈਲਾ ਰਹੇ ਨੇ, ਸੋਚਣ ਉਹ। ਸ਼੍ਰੋਮਣੀ akali dal ਪੰਜਾਬ ਦੇ ਮੁੱਦੇ ਨੂੰ ਲੈ ਕੇ ਅੱਗੇ ਵਧ ਰਿਹਾ, ਔਰ ਮੈਂ ਜਿੱਦਾਂ ਦੱਸਿਆ ਕਿ ਪੰਜਾਬ ਦਾ ਮਾਹੌਲ ਇਸ ਸਮੇਂ ਬੜਾ ਵਧੀਆ, ਲੋਕ ਖੇਤਰੀ ਪਾਰਟੀ ਨੂੰ ਚਾਹੁੰਦੇ ਨੇ ਤੇ ਖੇਤਰੀ ਪਾਰਟੀ ਸਿਰਫ ਇੱਕੋ ਇੱਕ ਆ, ਉਹ ਸ਼੍ਰੋਮਣੀ akali dal ਹੈ। ਤੇ ਬੜਾ ਸੋਹਣਾ ਰਿਸਪੌਂਸ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਮੁੱਦਿਆਂ ਤੇ, ਪੰਥ ਦੇ ਮੁੱਦਿਆਂ ਤੇ, ਪੰਜਾਬ ਦੀ ਬਿਹਤਰੀ ਲਈ ਲੋਕ ਸਿਰਫ ਤੇ ਸਿਰਫ ਇੱਕੋ ਪਸੰਦ ਹੈ, ਉਹ ਹੈ ਸ਼੍ਰੋਮਣੀ akali dal.
ਸੋ ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ।
ਧੰਨਵਾਦ ਜੀ ਬਹੁਤ।
ਸੋ ਬਿਲਕੁਲ ਇਹ ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਅਤੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ ਅਰਸ਼ਦੀਪ ਸਿੰਘ ਕਲੇਰ ਸੀਗੇ, ਜਿਨ੍ਹਾਂ ਦਾ ਸਿੱਧੇ ਤੌਰ ਤੇ ਇਹ ਕਹਿਣਾ ਹੈ ਕਿ ਸ਼੍ਰੋਮਣੀ akali dal ਨੂੰ ਲੋਕ ਚਾਹੁੰਦੇ ਨੇ। ਸ਼੍ਰੋਮਣੀ akali dal ਦੇ ਦੋ ਧੜੇ ਕਦੇ ਹੋਏ ਨਹੀਂ, ਕਿਉਂਕਿ giani harpreet singh ਹੋਰਾਂ ਦੇ ਵੱਲੋਂ ਇਹ ਪੂਰੀ ਸੋਚੀ ਸਮਝੀ ਸਾਜ਼ਿਸ਼ ਸੀਗੀ। ਕਿਤੇ ਨਾ ਕਿਤੇ ਆਪਣੀ ਰਾਜਨੀਤਿਕ ਇੱਛਾ ਨੂੰ ਜਿਹੜਾ ਆ ਪੂਰਾ ਕਰਨ ਦੇ ਲਈ ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਗਲਤ ਇਸਤੇਮਾਲ ਕੀਤਾ ਗਿਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.